ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Fastway Amritsar khabarnama। ਮੈਂ ਹਾਂ ਦੇਵਿਕਾ ਜੈਨ ਤੇ ਹੁਣ ਸਭ ਤੋਂ ਪਹਿਲਾਂ ਇੱਕ ਨਜ਼ਰ ਅੱਜ ਦੇ ਬੁਲੇਟਿਨ ਦੀਆਂ ਮੁੱਖ ਖਬਰਾਂ ਵੱਲ। ਥਾਣਾ ਖਾਲੜਾ ਤੇ ਬੀਐਸਐਫ ਨੂੰ ਮਿਲੀ ਸਫਲਤਾ, ਪਾਕਿਸਤਾਨੀ ਡਰੋਨ ਸਮੇਤ ਹੈਰੋਇਨ ਬਰਾਮਦ। ਅਯੋਧਿਆ ਵਿਖੇ ਮੰਦਿਰ ਉਦਘਾਟਨ ਸੰਬੰਧੀ ਲੰਗਰ ਲਗਾਉਣ ਲਈ ਦੁਰਗਿਆਣਾ ਮੰਦਿਰ ਕਮੇਟੀ ਵੱਲੋਂ ਰਸਦ ਦਾ ਟਰੱਕ ਕੀਤਾ ਗਿਆ ਰਵਾਨਾ। ਵੱਧ ਰਹੀ ਠੰਡ ਦੇ ਚੱਲਦਿਆਂ ਲੋਕ ਗੁੜ ਦੀ ਕਰ ਰਹੇ ਨੇ ਖਰੀਦਦਾਰੀ। ਅਤੇ ਹੁਣ ਖਬਰਾਂ ਵਿਸਤਾਰ ਨਾਲ। ਪੰਜਾਬ ਪੁਲਿਸ ਵੱਲੋਂ ਗੁਪਤ ਸੂਚਨਾ ਦੇ ਆਧਾਰ ਤੇ ਸਰਚ ਅਭਿਆਨ ਦੌਰਾਨ ਰਣਜੋਤ ਸਿੰਘ ਪੁੱਤਰ ਲਖਵਿੰਦਰ ਸਿੰਘ ਵਾਸੀ ਡੱਲ ਦੇ ਖੇਤਾਂ ਵਿੱਚੋਂ ਚੀਨ ਵਿੱਚ ਬਣਿਆ ਇੱਕ ਡਰੋਨ ਡੀਜੀ ਮੈਟ੍ਰਿਸ ਪੰਜ ਸੌ ਪੰਦਰਾਂ ਗ੍ਰਾਮ ਹੈਰੋਇਨ ਸਮੇਤ ਪੈਕਿੰਗ ਸਮੱਗਰੀ ਬਰਾਮਦ ਕੀਤੀ ਗਈ ਹੈ। ਜਾਣਕਾਰੀ ਬੀਐਸਐਫ ਨਾਲ ਸਾਂਝੀ ਕੀਤੀ ਗਈ ਅਤੇ ਪੰਜਾਬ ਪੁਲਿਸ ਅਤੇ ਬੀਐਸਐਫ ਕਿਸੇ ਵੀ ਹੋਰ ਨਸ਼ੀਲੇ ਪਦਾਰਥ ਦੀ ਬਰਾਮਦਗੀ ਲਈ ਸਰਚ ਆਪਰੇਸ਼ਨ ਕਰ ਰਹੇ ਹਨ।
ਪੰਜਾਬ ਪੁਲਿਸ ਤੇ ਬੀਐਸਐਫ ਦੀ ਸਾਂਝੀ ਵਾਲਤਾ ਨੂੰ ਅੱਜ ਇੱਕ ਹੋਰ ਸਫਲਤਾ ਪ੍ਰਾਪਤ ਹੋਈ, ਜਦੋਂ ਕਿ ਰਣਜੋਤ ਸਿੰਘ ਸਨ of Lakhwinder Singh, ਜਿਹੜੇ ਡੱਲ ਦੇ ਰਹਿਣ ਵਾਲੇ ਨੇ, ਇਹਨਾਂ ਦੇ ਖੇਤ ਕਣਕ ਦੇ ਵਿੱਚੋਂ ਇਨਫੋਰਮੇਸ਼ਨ ਦੇ ਉੱਤੇ ਤੇ ਸਰਚ ਆਪਰੇਸ਼ਨ ਦੌਰਾਨ ਇੱਕ ਡਰੋਨ ਬਰਾਮਦ ਹੋਇਆ, ਜਿਹਦੇ ਨਾਲ ਇੱਕ ਪੀਲੇ ਰੰਗ ਦਾ ਲਪੇਟਿਆ ਹੋਇਆ ਪੈਕਟ ਸੀ। ਜਦੋਂ ਖੋਲ੍ਹ ਕੇ ਚੈੱਕ ਕੀਤਾ ਤੇ ਇਹਦੇ ਵਿੱਚ ਹੈਰੋਇਨ ਰਿਕਵਰ ਹੋਈ, ਜਿਹੜਾ ਕਿ ਪੈਕਿੰਗ ਮਟੀਰੀਅਲ ਦੇ ਨਾਲ ਪੰਜ ਸੌ ਪੰਦਰਾਂ ਗ੍ਰਾਮ ਸੀ। ਇਸ ਸੰਬੰਧੀ ਥਾਣਾ ਜਿਹੜਾ ਖਾਲੜਾ ਵਿਖੇ F I R number ਪੰਜ ਅੰਡਰ ਸੈਕਸ਼ਨ ਦਸ, ਗਿਆਰਾਂ, ਬਾਰਾਂ ਏਅਰਕ੍ਰਾਫਟ ਐਕਟ ਉੱਨੀ ਸੌ ਚੌਂਤੀ ਤੇ ਇੱਕੀ ਸੀ N D P S act ਦਾ ਕੇਸ ਰਜਿਸਟਰ ਕਰ ਲਿਆ। ਵੇਖੋ, ਜਿੰਨੀ ਮਰਜ਼ੀ ਕੋਸ਼ਿਸ਼ ਕਰ ਲੈਣ ਪਾਕਿਸਤਾਨ 'ਚ ਬੈਠੇ ਸਮਗਲਰ, ਇੱਧਰ ਬੈਠੇ ਸਮਗਲਰ, ਬੀਐਸਐਫ ਤੇ ਪੰਜਾਬ ਪੁਲਿਸ ਦੀ ਸਾਂਝੀ ਬਾਲਤਾ ਦਾ ਨਤੀਜਾ ਹੈ ਕਿ ਅਸੀਂ ਸਮਗਲਰਾਂ ਦੀਆਂ ਕੋਝੀਆਂ ਚਾਲਾਂ ਨੂੰ ਸਫਲ ਨਹੀਂ ਹੋਣ ਦੇ ਰਹੇ।
ਸ਼੍ਰੀ ਰਾਮ ਲਲਾ ਜੀ ਦੇ ਪ੍ਰਕਾਸ਼ ਪੁਰਬ ਮੌਕੇ ਵਿਸ਼ਾਲ ਲੰਗਰ ਚਲਾਉਣ ਲਈ ਸ਼੍ਰੀ ਦੁਰਗਿਆਣਾ ਤੀਰਥ ਤੋਂ ਹਰ ਤਰ੍ਹਾਂ ਦੀਆਂ ਦਾਲਾਂ, ਸੌ ਟੀਨ ਦੇਸੀ ਘਿਓ, ਭਾਂਡੇ, ਮਸਾਲੇ, ਤੇਲ, ਆਟਾ, ਚੌਲ ਆਦਿ ਸਮੇਤ ਤਿੰਨ ਟਰੱਕ ਸਮੱਗਰੀ ਭੇਜੀ ਗਈ। ਇਹ ਲੰਗਰ ਚੌਦਾਂ ਜਨਵਰੀ ਤੋਂ ਹਰੀ ਇੱਛਾ ਤੱਕ ਚੱਲੇਗਾ।
ਇਸ ਮੌਕੇ ਵਿਸ਼ੇਸ਼ ਤੌਰ ਤੇ ਪ੍ਰਧਾਨ ਲక్ష్ਮੀ ਕਾਂਤਾ ਚਾਵਲਾ, ਜਨਰਲ ਸਕੱਤਰ ਅਰੁਣ ਖੰਨਾ, ਮੀਤ ਪ੍ਰਧਾਨ ਸੁਧੀਰ ਸ਼੍ਰੀਧਰ, ਮੀਤ ਪ੍ਰਧਾਨ ਬਿਮਲ ਅਰੋੜਾ ਸਮੇਤ ਗੁਲਸ਼ਨ ਕੋਹਲੀ, ਪਵਨ ਸਾਬੂ, ਸੁਨੀਲ ਖੰਨਾ, ਵਿਵੇਕ ਖੰਨਾ, ਰੋਹਿਤ ਖੰਨਾ, ਆਦਰਸ਼ ਸ਼ਰਮਾ, ਵਿਧੂਪੁਰੀ, ਡਾਕਟਰ ਰਕੇਸ਼ ਸ਼ਰਮਾ, ਵਿਜੇ ਖੰਨਾ, ਸ਼ਰਤ ਸੇਖੜੀ, ਲਲਿਤ ਮੋਹਨ ਚੰਡੋਕ ਸਮੇਤ ਵੱਡੀ ਗਿਣਤੀ ਵਿੱਚ ਲੋਕ ਹਾਜ਼ਰ ਸਨ। ਇਸ ਪ੍ਰੋਗਰਾਮ ਵਿੱਚ ਸੁਖਮਿੰਦਰ ਸਿੰਘ ਪਿੰਟੂ, ਮਾਤਾ ਸ਼ਕਤੀ, ਮੋਨਿਕਾ ਸ਼੍ਰੀਧਰ, ਸ਼ਰੂਤੀ ਬ੍ਰਿਜ, ਡੋਲੀ ਪਾਟੀਆ ਸਮੇਤ ਵੱਡੀ ਗਿਣਤੀ ਵਿੱਚ ਲੋਕ ਹਾਜ਼ਰ ਸਨ।
बड़ा भाग्यशाली दिन है कि हमें बाईस जनवरी को भगवान श्री राम जी के जो प्रतिमा की प्राण प्रतिष्ठा हो रही है, उसके लिए अमृतसर से श्री दुर्गियाना तीर्थ की ओर से वहाँ लंगर लगाया जा रहा है। ये जो पीछे सब कुछ है, ये अमृतसर की जनता का दिया हुआ दान है, सहयोग है। और हर लोग, हर व्यक्ति ये हमें बार बार कह रहे हैं कि अयोध्या जी में ले जाओ, हमारे तरफ से कुछ धन राशि ले जाओ, कुछ सामान ले जाओ और बहुत सी चीज़ें तो हम अयोध्या जी से ही खरीदेंगे, लेकिन इस ट्रक में जो कुछ भी भरा है, इसका एक एक दाना जनता के सहयोग से आया है, राम जी की अपार दया से, कृपा से आया है। तो आज ये ट्रक जा रहे हैं, नौ तारीख को ये लोग आज चले हैं और चौदह मकर संक्रांति से पहला लंगर हमारा वहाँ शुरू हो जाएगा। और हमारा सौभाग्य है कि हमें लंगर भी जो मिला है वो साधु संता की संतों की सेवा और भोजन अर्थ मिला है। तो अमृतसर वालों को मैं बधाई भी देती हूँ, धन्यवाद भी करती हूँ, जिनके सहयोग से राम काज में ये योगदान अमृतसर की तरफ से जा रहा है।
ਐਸੇ ਜੀ ਸ਼੍ਰੀ ਦੁਰਗਿਆਣਾ ਕਮੇਟੀ ਨੂੰ ਸ਼੍ਰੀ ਰਾਮ ਜਨਮ ਭੂਮੀ ਤੀਰਥ ਖੇਤਰ ਜਿਹੜਾ ਟਰਸਟ ਹੈ, ਉਹਨਾਂ ਵੱਲੋਂ ਜਿਹੜੀ ਹੈ ਲੰਗਰ ਸੇਵਾ ਮਿਲੀ ਹੈ, ਜਿਹੜੀ ਕਿ ਚੌਦਾਂ ਜਨਵਰੀ ਮਕਰ ਸੰਕ੍ਰਾਂਤੀ ਤੋਂ ਲੈ ਕੇ ਅਠਾਈ ਫਰਵਰੀ ਤੱਕ ਲੱਗੇਗੀ। ਔਰ ਉਹ ਸਾਰੇ ਵਿਸ਼ੇਸ਼ ਰੂਪ ਨਾਲ ਸੰਤ ਮਹਾਪੁਰਸ਼ ਮਹਾਤਮਾ ਜਿੰਨੇ ਵੀ ਲੋਕ ਉੱਥੇ ਆਣਗੇ, ਉਹਨਾਂ ਦੀ ਵੀ ਸੇਵਾ ਸਾਡੇ ਜਿੰਮੇ ਹੈ।
ਮੇਰਾ ਤੇ ਸਿਰਫ ਇੰਨਾ ਕਹਿਣਾ ਕਿ ਇਹ ਲੰਗਰ ਦੇ ਵਿੱਚ ਅੰਮ੍ਰਿਤਸਰੀਆਂ ਦਾ ਪਿਆਰ ਜਿਹੜਾ ਉੱਥੇ ਜਾ ਰਿਹਾ, ਉਸ ਤਰ੍ਹਾਂ ਹੀ ਉੱਥੇ ਜਾ ਕੇ ਵਰਤਾਇਆ ਜੇ। ਇੱਥੇ ਕਿਸੇ ਦਾ ਪਰਸਨਲ ਨਹੀਂ ਹੈਗਾ, ਸਿਰਫ ਜਨਤਾ ਦੇ ਸਹਿਯੋਗ ਨਾਲ ਜਾ ਰਿਹਾ।
ਦਿਨ ਬ ਦਿਨ ਵੱਧ ਰਹੀ ਠੰਡ ਦੇ ਮੌਸਮ ਵਿੱਚ ਗੁੜ ਇੱਕ ਲਾਹੇਮੰਦ ਅਤੇ ਵੱਡਮੁੱਲੀ ਸੌਗਾਤ ਹੈ, ਜਿਸ ਦੀ ਖਰੀਦਦਾਰੀ ਲਈ ਲੋਕ ਬਾਜ਼ਾਰਾਂ ਵਿੱਚ ਪਹੁੰਚ ਕੇ ਬੇਸ਼ੁਮਾਰ ਦੇਸੀ ਗੁੜ ਦੀ ਖਰੀਦਦਾਰੀ ਕਰ ਰਹੇ ਹਨ। ਜਿਸ ਤੇ ਚੱਲਦਾ ਸਾਡੀ ਟੀਮ ਨਾਲ ਗੱਲਬਾਤ ਕਰਦਿਆਂ ਦੁਕਾਨਦਾਰਾਂ ਤੇ ਗ੍ਰਾਹਕਾਂ ਵੱਲੋਂ ਦੱਸਿਆ ਗਿਆ ਕਿ ਗੁੜ ਖਾਣ ਨਾਲ ਸਿਹਤ ਤੰਦਰੁਸਤ ਰਹਿੰਦੀ ਹੈ ਅਤੇ ਸ਼ੂਗਰ ਦੀ ਬਿਮਾਰੀ ਜੜ੍ਹ ਤੋਂ ਖਤਮ ਹੁੰਦੀ ਹੈ। ਪੁਰਾਤਨ ਸਮੇਂ ਵਿੱਚ ਜਿਸ ਤਰ੍ਹਾਂ ਲੋਕ ਗੁੜ ਦੀ ਵਰਤੋਂ ਕਰਦੇ ਸਨ, ਉਸੇ ਤਰ੍ਹਾਂ ਹੀ ਇਸ ਬਦਲਦੇ ਸਮੇਂ ਨਾਲ ਪੁਰਾਤਨ ਸਮੇਂ ਵਿੱਚ ਵਰਤਿਆ ਜਾਣ ਵਾਲਾ ਗੁੜ ਖਰੀਦਣਾ ਚਾਹੀਦਾ ਹੈ ਅਤੇ ਵਰਤਣਾ ਚਾਹੀਦਾ ਹੈ।
ਖਰੀਦਦਾਰੀ ਜੀ, ਤੁਹਾਨੂੰ ਪਤਾ ਹੈ ਠੰਡ ਦੇ ਹਿਸਾਬ ਨਾਲ ਗੁੜ ਬਹੁਤ ਵਧੀਆ ਵਾ, ਇਹ ਖਰੀਦਿਆ ਵੀ ਆ ਤੇ ਹੁਣ ਰੱਬ ਵੀ ਨਹੀਂ ਸਾਥ ਦੇਣ ਡਿਆ ਇਹਦੇ ਕਰਕੇ ਕਿ ਸੂਰਜ ਵੀ ਨਹੀਂ ਨਿਕਲਣ ਡਿਆ, ਤੇ ਕੀ ਕਰੀਏ ਸਰ ਜੀ, ਹੁਣ ਤੇ ਪ੍ਰਮਾਤਮਾ ਦੇ ਸਹਾਰੇ ਹੀ ਆ। ਗੁੜ ਤੇ ਬਹੁਤ ਜ਼ਿਆਦਾ ਲਾਹੇਵੰਦ ਆ, ਬਹੁਤ ਜ਼ਿਆਦਾ ਹੀ ਲਾਹੇਵੰਦ ਆ, ਕਿਉਂ ਵੀ ਪਹਿਲਾਂ ਇਹ ਗੁੜ ਹੀ ਹੁੰਦਾ ਸੀ, ਬਚਾ ਜਾਂਦਾ ਸੀ, ਗੋਡਿਆਂ ਗਾਡਿਆਂ ਤੋਂ ਵੀ ਬਚਾ ਜਾਂਦਾ ਸੀ। ਹੁਣ ਤੇ ਖੰਡ ਹੀ ਚੱਲਦੀ ਆ, ਗੁੜ ਤੇ ਕੋਈ ਕੋਈ ਫਰੈਸ਼ ਬਹੁਤ ਇਹਨਾਂ ਦਾ ਵਧੀਆ ਗੁੜ ਆ, ਬਹੁਤ ਜ਼ਿਆਦਾ ਵਧੀਆ।
ਗੁੜ ਦਾ ਸ਼ੂਗਰ ਵਾਲੇ ਬੰਦੇ ਵਾਸਤੇ ਖ- ਗੁੜ ਬਹੁਤ ਜ਼ਰੂਰੀ ਆ। ਸ਼ੂਗਰ ਵਾਲਿਆਂ ਵਾਸਤੇ ਜੋ ਬਹੁਤ ਜ਼ਰੂਰੀ ਆ। ਠੰਡ ਤੋਂ ਬਚਾਅ ਲਈ ਬਹੁਤ ਜ਼ਰੂਰੀ ਆ। ਹਰ ਕੋਈ ਗੁ- ਬੰਦਾ ਗੁੜ ਖਾਵੇ, ਖੰਡ ਘੱਟ ਖਾਵੇ ਤੇ ਬਹੁਤ ਸਿਹਤ ਲਈ ਬਹੁਤ ਵਧੀਆ ਵਾ।
ਜੀ ਖਾਣਾ ਚਾਹੀਦਾ ਗੁੜ ਜੀ, ਬਹੁਤ ਵਧੀਆ ਠੰਡ ਵਾਸਤੇ, ਗਲਾ ਗੁਲਾ ਨਹੀਂ ਖਰਾਬ ਹੁੰਦਾ ਇਹ ਹਰ ਇੱਕ ਬੰਦੇ ਨੂੰ ਖਾਣਾ ਚਾਹੀਦਾ ਜੀ। ਹਾਂਜੀ ਹਾਂਜੀ, ਸ਼ੂਗਰ ਵਾਸਤੇ ਜੀ, ਅੱਜ ਕੱਲ੍ਹ ਤੇ ਖੰਡ ਨੂੰ ਦੂਰ ਰਹਿਣਾ ਚਾਹੀਦਾ ਜੀ, ਇਹਦੇ ਵਾਸਤੇ ਵਧੀਆ ਹੈਗਾ ਹਰ ਇੱਕ ਬੰਦੇ ਵਾਸਤੇ। ਸਰਦੀ ਸਰਦੀ ਹਾਂਜੀ, ਸਰਦੀ ਵਾਸਤੇ ਗਰਮ ਹੁੰਦਾ ਜੀ, ਵਧੀਆ ਹੁੰਦਾ। ਨਹੀਂ, ਦੇਸੀ ਦੇਸੀ ਆ, ਵਧੀਆ, ਇਸ ਕੋ ਭਾਗ ਵਧੀਆ ਮਿਲਦਾ। ਕਾਲਾ ਗੁੜ ਨੱਬੇ ਰੁਪਏ ਕਿਲੋ, ਘਰ ਦਾ ਗੁੜ ਆ ਜੀ, ਵਧੀਆ ਖਾਓ।
ਦੇਸੀ ਗੁੜ ਸੋਡੇ ਤੋਂ ਬਿਨਾ ਵਧੀਆ ਖਾਣ ਵਾਲਾ ਗੁੜ। ਮਹਿੰਗਾਈ ਦਾ ਕੋਈ ਗੱਲ ਨਹੀਂ, ਚੱਲਦਾ ਪਿਆ। ਦਸ ਰੁਪਏ ਵਧੇ ਆ ਤੇ ਗਾਹਕ ਖੁਸ਼ੀ ਨਾਲ ਦੱਸ ਦਿੰਦਾ ਵਾ ਵੱਧ। ਠੰਡ ਜਿੰਨੀ ਜ਼ਿਆਦੀ ਹੋਏਗੀ, ਗਾਹਕ ਘੱਟ ਹੋਏਗਾ। ਦਸ ਵੈਰਾਈਟੀਆਂ ਦਾ ਗੁੜ ਹੈਗਾ, ਦੇਸੀ, ਗਿਰੀਆਂ ਵਾਲਾ, ਸੁੰਡ ਜਵੈਣ ਵਾਲਾ। ਲੋਕਾਂ ਨੂੰ ਗੁੜ ਖਾਣਾ ਚਾਹੀਦਾ ਵਧੀਆ। ਅਲਸੀ ਉਲਸੀ ਪਿੰਨੀਆਂ ਬਣਾ ਕੇ ਖਾਂਦੇ ਪਏ ਸਭ ਕੁਝ। ਠੰਡ ਦਾ ਠੰਡ ਜਿੰਨੀ ਕੀ ਉਹਦੇ ਹਿਸਾਬ ਨਾਲ।
ਕੜਾਹ ਗੁੜ ਦਾ ਤੇ ਬਿਨ ਭਾਗੋਂ ਨਹੀਂ ਜੁੜਦਾ। ਤੇ ਜੇ ਗੁੜ ਦੀ ਗੱਲ ਕਰ ਲਈਏ, ਜਿੱਥੇ ਠੰਡ ਦਾ ਮੌਸਮ ਹੈ, ਉੱਥੇ ਹੀ ਦੁਕਾਨਦਾਰਾਂ ਵੱਲੋਂ ਹਰ ਤਰ੍ਹਾਂ ਦੀ ਜਿਹੜੀ ਵੈਰਾਈਟੀ ਹੈ ਗੁੜ ਦੇ ਵਿੱਚ ਬੇਸ਼ੁਮਾਰ ਤਰੀਕੇ ਨਾਲ ਰੱਖੀ ਗਈ ਹੈ ਤੇ ਲੋਕਾਂ ਵੱਲੋਂ ਠੰਡ ਦੇ ਬਚਾਅ ਦੇ ਲਈ, ਚਾਹੇ ਸ਼ੂਗਰ ਦੇ ਪੇਸ਼ੈਂਟ ਨੇ, ਹਰ ਤਰ੍ਹਾਂ ਦਾ ਜਿਹੜਾ ਗੁੜ ਹੈ ਇੱਥੇ ਰੱਖਿਆ ਗਿਆ ਹੈ ਤੇ ਲੋਕਾਂ ਵੱਲੋਂ ਭਾਰੀ ਜਿਹੜੀ ਬੇਸ਼ੁਮਾਰ ਜਿਹੜੀ ਦੀ ਖਰੀਦਦਾਰੀ ਕੀਤੀ ਜਾ ਰਹੀ ਹੈ। ਤੇ ਸਾਡੀ ਟੀਮ ਨਾਲ ਗੱਲਬਾਤ ਕਰਦੇ ਹਾਂ, ਇੱਕੋ ਹੀ ਆਖਣਾ ਹੈ, ਮਹਿੰਗਾਈ ਦੀ ਮਾਰ ਚਾਹੇ ਜਿੰਨੀ ਮਰਜ਼ੀ ਹੋਵੇ, ਪਰ ਆਪਣੀ ਸਿਹਤ ਦੇ ਦੇ ਪਹਿਲਾਂ ਰੱਖਦੇ ਹੋਏ ਮੱਦੇਨਜ਼ਰ ਹਰ ਚੀਜ਼ ਦੀ ਜਿਹੜੀ ਖਰੀਦਦਾਰੀ ਬੇਸ਼ੁਮਾਰ ਤਰੀਕੇ ਨਾਲ ਕੀਤੀ ਜਾ ਰਹੀ ਹੈ। ਤੇ ਸਾਡੀ ਫਾਸਟ ਟੀਮ ਵੱਲੋਂ ਵੀ ਲੋਕਾਂ ਨੂੰ ਇੱਕੋ ਸੁਨੇਹਾ, ਚਾਹੇ ਸ਼ੂਗਰ ਦੇ ਪੇਸ਼ੈਂਟ ਨੇ, ਚਾਹੇ ਕਿਸੇ ਵੀ ਤਰ੍ਹਾਂ ਦੇ ਕੋਈ ਵੀ ਹੈ, ਆਪਣਾ ਖੰਡ ਤੋਂ ਗੁਰੇਜ਼ ਕਰਕੇ ਜਿਹੜੇ ਗੁੜ ਦਾ ਪ੍ਰਚਲਨ ਜਿਹੜਾ ਪਹਿਲਾਂ ਚੱਲਦਾ ਸੀਗਾ ਉਸ ਤਰ੍ਹਾਂ ਹੀ ਫੇਰ ਸ਼ੁਰੂ ਕਰਨ, ਤਾਂ ਜੋ ਹਰ ਬਿਮਾਰੀਆਂ ਤੋਂ ਵੀ ਰਾਹਤ ਮਿਲਦੀ ਹੈ। ਤੇ ਸਾਡੀ ਟੀਮ ਵੱਲੋਂ ਵੀ ਇਸ ਲੋਹੜੀ ਦੇ ਮੌਕੇ ਦੇ ਉੱਤੇ ਪਹਿਲਾਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ। ਕੈਮਰਾਮੈਨ ਰਮਨ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, Amritsar.
Amritsar ਅਤੇ ਕਮਿਸ਼ਨਰ ਨਗਰ ਨਿਗਮ ਘਨਸ਼ਿਆਮ ਥੋਰੀ ਨੇ ਕਿਹਾ ਕਿ ਨਗਰ ਨਿਗਮ ਅੰਮ੍ਰਿਤਸਰ ਦਾ ਇਹ ਮੁੱਖ ਫਰਜ਼ ਹੈ ਕਿ ਉਹ ਆਪਣੇ ਨਾਗਰਿਕਾਂ ਨੂੰ ਸਾਰੀਆਂ ਨਾਗਰਿਕ ਸਹੂਲਤਾਂ ਪ੍ਰਦਾਨ ਕਰੇ। ਸ਼ਹਿਰ ਦੀਆਂ ਸਾਰੀਆਂ ਮੁੱਖ ਸੜਕਾਂ ਦੀ ਬਿਹਤਰ ਸੜਕ ਸਵੀਪਿੰਗ ਲਈ ਨਗਰ ਨਿਗਮ ਅੰਮ੍ਰਿਤਸਰ ਨੇ ਆਪਣੇ ਫਲੀਟ ਵਿੱਚ ਇੱਕ ਹੋਰ truck mounted road sweeping machine ਸ਼ਾਮਿਲ ਕੀਤੀ ਹੈ ਅਤੇ ਹੁਣ ਪੰਜ truck mounted road sweeping machine ਅਤੇ ਚਾਰ ਹੋਰ ਛੋਟੀਆਂ ਮਸ਼ੀਨਾਂ, ਕੁੱਲ ਨੌਂ ਰੋਡ ਸਵੀਪਿੰਗ ਮਸ਼ੀਨਾਂ ਦਿਨ ਰਾਤ ਕੰਮ ਕਰਨਗੀਆਂ। ਨਵੀਂ truck mounted road sweeping machine N C A P ਅਧੀਨ P P C B grant ਅਧੀਨ ਚਾਲੀ ਪੁਆਇੰਟ ਸਤੱਤਰ ਲੱਖ ਰੁਪਏ ਦੀ ਲਾਗਤ ਨਾਲ ਖਰੀਦੀ ਗਈ ਹੈ ਅਤੇ ਇਸ ਦੀ ਖਰੀਦ ਲਈ ਉਚਿਤ ਪ੍ਰਕਿਰਿਆ ਅਪਣਾ ਕੇ ਸਪਲਾਈ ਕੀਤੀ ਗਈ ਹੈ। ਆਪ ਸਭ ਜੀ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਫਾਸਟਵੇ ਕੇਬਲ ਆਪਰੇਟਰਸ ਦੇ ਕੁਝ ਕਰਮਚਾਰੀ, ਜੋ ਕਿ ਫਾਸਟਵੇ ਕੇਬਲ ਆਪਰੇਟਰ ਤੋਂ ਨੌਕਰੀ ਛੱਡ ਕੇ ਦੂਸਰੀ ਕੇਬਲ ਨਾਲ ਮਿਲ ਕੇ ਅਤੇ ਗ੍ਰਾਹਕਾਂ ਨੂੰ ਗੁੰਮਰਾਹ ਕਰਕੇ ਤੇ ਝੂਠ ਬੋਲ ਕੇ ਫਾਸਟਵੇ ਦੇ ਬਾਕਸ ਚੁੱਕ ਕੇ ਦੂਸਰੀ ਕੰਪਨੀ ਦੇ ਬਾਕਸ ਲਗਾ ਰਹੇ ਹਨ। ਆਪ ਸਭ ਜੀ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜੇਕਰ ਫਾਸਟਵੇ ਕੇਬਲ ਆਪਰੇਟਰ ਦਾ ਕੋਈ ਕਰਮਚਾਰੀ ਆਪ ਜੀ ਨੂੰ ਗੁੰਮਰਾਹ ਤੇ ਝੂਠ ਬੋਲ ਕੇ ਫਾਸਟਵੇ ਦਾ ਬਾਕਸ ਬਦਲਦਾ ਹੈ, ਤਾਂ ਤੁਰੰਤ ਕੇਬਲ ਆਪਰੇਟਰ ਦੇ ਮਾਲਿਕ ਨੂੰ ਇਤਲਾਹ ਦੇਵੋ।
ਦਸਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਦੇ ਨਗਰ ਕੀਰਤਨ ਦੀਆਂ ਤਿਆਰੀਆਂ ਸੰਬੰਧੀ ਚੀਫ ਖਾਲਸਾ ਦੀਵਾਨ ਦੇ ਪ੍ਰਧਾਨ ਡਾਕਟਰ ਇੰਦਰਬੀਰ ਸਿੰਘ ਨਿੱਝਰ ਦੀ ਪ੍ਰਧਾਨਗੀ ਹੇਠ ਮੀਟਿੰਗ ਆਯੋਜਿਤ ਕੀਤੀ ਗਈ। ਚੀਫ ਖਾਲਸਾ ਦੀਵਾਨ ਦੇ ਪ੍ਰਧਾਨ ਡਾਕਟਰ ਇੰਦਰਬੀਰ ਸਿੰਘ ਨਿੱਝਰ ਅਤੇ ਆਨਰੇਰੀ ਸਕੱਤਰ ਸਰਦਾਰ ਸਵਿੰਦਰ ਸਿੰਘ ਕੱਥੂ ਨੰਗਲ ਨੇ ਜਾਣਕਾਰੀ ਸਾਂਝੀ ਕਰਦਿਆਂ ਦੱਸਿਆ ਕਿ ਚੀਫ ਖਾਲਸਾ ਦੀਵਾਨ ਵੱਲੋਂ ਸੋਲਾਂ ਜਨਵਰੀ ਦੋ ਹਜ਼ਾਰ ਚੌਵੀ ਦਿਨ ਮੰਗਲਵਾਰ ਨੂੰ ਸਵੇਰੇ ਨੌਂ ਵਜੇ ਦੀਵਾਨ ਦੇ ਪ੍ਰਮੁੱਖ ਸਕੂਲ ਸ੍ਰੀ ਗੁਰੂ ਹਰਕ੍ਰਿਸ਼ਨ senior secondary school G T road ਤੋਂ ਪੂਰੀ ਖਾਲਸਾਈ ਸ਼ਾਨ ਅਤੇ ਪੰਥਕ ਰਵਾਇਤਾਂ ਨਾਲ ਆਰੰਭ ਹੋਵੇਗਾ। ਇਸ ਮੌਕੇ ਪ੍ਰਧਾਨ ਡਾਕਟਰ ਇੰਦਰਬੀਰ ਸਿੰਘ ਨਿੱਝਰ, ਆਨਰੇਰੀ ਸਕੱਤਰ ਸਰਦਾਰ ਸਵਿੰਦਰ ਸਿੰਘ ਕੱਥੂ ਨੰਗਲ, ਮੀਤ ਪ੍ਰਧਾਨ ਸਰਦਾਰ ਜਗਜੀਤ ਸਿੰਘ, ਸਥਾਨਕ ਪ੍ਰਧਾਨ ਸਰਦਾਰ ਸੰਤੋਖ ਸਿੰਘ ਸੇਠੀ, ਆਨਰੇਰੀ ਜੁਆਇੰਟ ਸਕੱਤਰ ਸਰਦਾਰ ਸੁਖਜਿੰਦਰ ਸਿੰਘ ਪ੍ਰਿੰਸ, ਆਨਰੇਰੀ ਸਕੱਤਰ ਸਰਦਾਰ ਜਸਪਾਲ ਸਿੰਘ ਢਿੱਲੋਂ, ਧਰਮ ਪ੍ਰਚਾਰ ਕਮੇਟੀ ਦੇ ਮੈਂਬਰ ਸਰਦਾਰ ਹਰਮਨਜੀਤ ਸਿੰਘ ਸਮੇਤ ਵੱਡੀ ਗਿਣਤੀ ਵਿੱਚ ਲੋਕ ਹਾਜ਼ਰ ਸਨ।
ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ ਹਰ ਸਾਲ ਵਾਂਗ ਹਰਕ੍ਰਿਸ਼ਨ ਪਬਲਿਕ ਸਕੂਲ ਦੇ ਸਾਰੇ ਸਕੂਲਾਂ ਦੇ ਬੱਚੇ ਇੱਕ ਨਗਰ ਕੀਰਤਨ ਦੇ ਰੂਪ ਵਿੱਚ ਮੇਨ ਸਕੂਲ ਜਿਹੜਾ ਸਾਡਾ ਜੀਟੀ ਰੋਡ ਤੇ, ਇੱਥੋਂ ਸ਼ੁਰੂ ਹੋ ਕੇ ਤੇ ਸ਼੍ਰੀ ਹਰਿਮੰਦਰ ਸਾਹਿਬ ਤੱਕ ਪਹੁੰਚਦੇ ਨੇ। ਔਰ ਐਤਕੀ ਵੀ ਅਸੀਂ ਸੋਲਾਂ ਤਰੀਕ ਨੂੰ ਇਹ ਪ੍ਰਬੰਧ ਕਰ ਰਹੇ ਹਾਂ ਸਾਰੇ। ਇਹਦੇ ਵਿੱਚ ਸਾਡੇ ਬੱਚੇ ਵੀ ਆਉਣਗੇ, ਛੇਵੀਂ ਜਮਾਤ ਤੋਂ ਉੱਪਰ ਦੇ ਬੱਚੇ ਹੋਣਗੇ ਸਾਰੇ, ਔਰ ਵਿੱਚ ਗੱਤਕਾ ਦੀ ਟੀਮਸ ਹੋਣਗੀਆਂ, ਵਿੱਚ ਸਾਡੇ ਬੈਂਡ ਹੋਣਗੇ, ਵਿੱਚ ਮਿਊ- ਆਪਣਾ ਅ, ਨਗਰ ਸ਼ਗ- ਸ਼ਬਦ ਕੀਰਤਨ ਦੇ ਵਾਸਤੇ ਵੈਨਸ ਹੋਣਗੀਆਂ। ਸੋ ਇਹ ਸਾਰਾ ਪ੍ਰੋਗਰਾਮ ਡਿਸਕਸ ਕੀਤਾ ਹੈ, ਸਾਰੇ ਮੈਂਬਰ ਇੰਚਾਰਜ ਆਏ ਨੇ ਸਾਡੇ ਔਰ ਟੀਚਰ ਸਾਹਿਬਾਨ, ਪ੍ਰਿੰਸੀਪਲ ਸਾਹਿਬ ਆਏ ਨੇ, ਇਹ ਸਭ ਡਿਸਕਸ ਕਰ ਰਹੇ ਆ ਤੇ ਬੱਚਿਆਂ ਨੂੰ ਰਿਫਰੈਸ਼ਮੈਂਟ ਕਿਸ ਤਰ੍ਹਾਂ ਸਵੇਰੇ ਦੇਣੀ ਹੈ, ਫਿਰ ਕਿਸ ਤਰ੍ਹਾਂ ਅਸੀਂ ਅਰਦਾਸ ਕਰਨੀ ਹੈ। ਬੱਚਾ ਹੀ ਸਾਡਾ ਅਰਦਾਸ ਕਰੇਗਾ ਸਾਡੇ ਸਕੂਲ ਦਾ, ਔਰ ਉਹਦੇ ਬਾਅਦ ਅਸੀਂ ਆਰੰਭ ਕਰਾਂਗੇ। ਔਰ ਅ, ਉੱਥੇ ਇੱਕ ਪਲਾਜ਼ਾ ਬਣਿਆ ਹੋਇਆ ਹੈ ਅ, ਸ਼੍ਰੀ ਗੁਰੂ ਅ, ਸ਼੍ਰੀ ਹਰਿਮੰਦਰ ਸਾਹਿਬ ਦੇ ਬਾਹਰ, ਉੱਥੇ ਜਾ ਕੇ ਇਹਦੀ ਸਮਾਪਤੀ।
ਆਉਣ ਵਾਲੀ ਲੋਹੜੀ ਦੇ ਤਿਉਹਾਰਾਂ ਦਾ ਸਭ ਨੂੰ ਬੇਸਬਰੀ ਨਾਲ ਇੰਤਜ਼ਾਰ ਹੁੰਦਾ ਹੈ, ਖਾਸ ਕਰ ਬੱਚਿਆਂ ਨੂੰ। ਦੇਸ਼ ਵਿਦੇਸ਼ ਵਿੱਚ ਵਸਦੇ ਪੰਜਾਬੀਆਂ ਦਾ ਸਭ ਤੋਂ ਮਨਪਸੰਦ ਤਿਉਹਾਰ ਹੈ। ਵੇਖਣ ਵਿੱਚ ਆਉਂਦਾ ਹੈ ਕਿ ਇਸ ਦਿਨ ਪਤੰਗ ਉਡਾਉਣ ਦਾ ਇੱਕ ਵੱਖਰਾ ਹੀ ਮਾਹੌਲ ਬਣ ਜਾਂਦਾ ਹੈ। ਬਾਜ਼ਾਰਾਂ ਵਿੱਚ ਡੋਰ ਅਤੇ ਪਤੰਗ ਦੀ ਵਿਕਰੀ ਸ਼ੁਰੂ ਹੈ ਅਤੇ ਰੰਗ ਬਿਰੰਗੀਆਂ ਪਤੰਗਾਂ ਨਾਲ ਦੁਕਾਨਾਂ ਸਜੀਆਂ ਹਨ। ਖਰੀਦਦਾਰ ਅਤੇ ਦੁਕਾਨਦਾਰ ਇੱਕੋ ਮੰਗ ਰੱਖ ਰਹੇ ਹਨ ਕਿ ਚਾਈਨਾ ਡੋਰ ਨਾ ਵਰਤੀ ਜਾਵੇ, ਜੋ ਕਿ ਪੰਛੀ, ਜਾਨਵਰ ਤੇ ਇਨਸਾਨਾਂ ਵਾਸਤੇ ਜਾਨਲੇਵਾ ਸਿੱਧ ਹੁੰਦੀ ਹੈ। ਅਸੀਂ ਆਪਣੇ ਚੈਨਲ ਰਾਹੀਂ ਆਪ ਸਭ ਨੂੰ ਆਉਣ ਵਾਲੀ ਲੋਹੜੀ ਦੀਆਂ ਵਧਾਈਆਂ ਦਿੰਦੇ ਹਾਂ ਅਤੇ ਚਾਈਨਾ ਡੋਰ ਨਾ ਵਰਤਣ ਦੀ ਗੁਜ਼ਾਰਿਸ਼ ਕਰਦੇ ਹਾਂ।
ਇਹ ਜੀ ਜਿਹੜੀ ਸਾਡੀ ਤੇਰਾਂ ਜਨਵਰੀ ਨੂੰ ਲੋਹੜੀ ਮਨਾਈ ਜਾ ਰਹੀ ਹੈ, ਸਾਡੇ ਤਿਉਹਾਰ ਬੱਚੇ ਜਿਹੜਾ ਬੜੀ ਬੇਸਬਰੀ ਦਾ ਇੰਤਜ਼ਾਰ ਕਰਦੇ ਨੇ ਤੇ ਲੋਹੜੀ ਦੇ ਤਿਉਹਾਰ ਦੇ ਉੱਤੇ ਵਿਸ਼ੇਸ਼ ਪਤੰਗਾਂ ਬਣਾਈਆਂ, ਜਿਨ੍ਹਾਂ ਦੇ ਵਿੱਚ ਹੈਪੀ ਲੋਹੜੀ welcome ਦੋ ਹਜ਼ਾਰ ਚੌਵੀ ਦੀਆਂ ਪਤੰਗਾਂ ਵਿਸ਼ੇਸ਼ ਖਾਸ ਖਾਸ ਕੇ ਵੇਚ ਰਹੀਆਂ। ਉਸ ਤੋਂ ਇਲਾਵਾ ਛੋਟੀ ਤੋਂ ਛੋਟੀ ਜਿਹੜੀ ਪਤੰਗ ਹੈ, ਉਹ ਪੰਜ ਰੁਪਏ ਤੋਂ ਲੈ ਕੇ ਤਿੰਨ ਸੌ ਰੁਪਏ ਤੱਕ ਵੱਡੀ ਤੋਂ ਵੱਡੀ ਪਤੰਗ ਵੇਚ ਰਹੀ ਹੈ। ਇਹਨਾਂ ਦੇ ਵਿੱਚ ਨਖਲੂ ਕਾਰਡ, ਤੁੱਕਲ ਪਤੰਗ ਤੇ ਪੂੰਛਲ ਪਰੀ ਤੇ ਚੈਸ ਜਿਹੜੀ ਗੁੱਡੀ ਹੈ, ਬਹੁਤ ਜ਼ਿਆਦਾ ਜਿਹਦੀ ਚੈਸ ਦੀ ਡਿਮਾਂਡ ਹੈ, ਉਹ ਬਹੁਤ ਜ਼ਿਆਦਾ ਵਿਕ ਰਹੀ। ਜਿਹੜੀ ਛੋਟੀ ਪਤੰਗ ਹੈਗੀ ਜੀ, ਉਹ ਇੱਕ ਫੁੱਟ ਦੀ ਹੈਗੀ ਹੈ ਜੀ, ਜਿਹੜੀ ਪੰਜ ਰੁਪਏ ਦੀ ਹੈਗੀ ਹੈ। ਉਸ ਤੋਂ ਬਾਅਦ ਜਿਹੜੀ ਛੇ ਫੁੱਟ ਦੀ ਹੈਗੀ, ਉਹ ਤਿੰਨ ਸੌ ਸਾਢੇ ਤਿੰਨ ਸੌ ਰੁਪਏ 'ਚ ਜਾ ਰਿਹਾ, ਜਿੱਥੇ ਹੈਪੀ ਲੋਹੜੀ ਤੇ ਬਹੁਤ ਕੁਝ ਉਹਦੇ ਵਿੱਚ ਲਿਖਾਵਟ ਦੇ ਵਿੱਚ ਕਰਕੇ ਉਹ ਪਤੰਗਾਂ ਜਿਹੜੀਆਂ ਵਿਕ ਰਹੀਆਂ ਜੀ। ਡੋਰ ਜੀ, ਇਸ ਕਰਕੇ ਅਸੀਂ ਪ੍ਰਸ਼ਾਸਨ ਦੇ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਇੰਨੀ ਕਿ ਸਖਤੀ ਕੀਤੀ ਹੈ ਕਿ ਸਾਨੂੰ ਜਾਂ ਇਹ ਕਿ ਉਹ ਪੂਰੀ ਉਮੀਦ ਹੈ ਕਿ ਜਿਹੜੀ ਚਾਈਨੀ ਡੋਰ ਘੱਟ ਵਿਕੇਗੀ ਤੇ ਸਾਡੇ ਕੋਲ ਜਿਹੜਾ ਚਰਖੀ ਦਾ ਗਾਹਕ ਆ ਰਿਹਾ ਤੇ ਚਰਖੀ ਸਾਡੀ ਧਾਗੇ ਦੀ ਡੋਰ ਜਿਹੜੀ ਬੜੀ ਵਧੀਆ ਪੰਜਾਬ ਦੀ ਡੋਰ ਵਿਕ ਰਹੀ ਹੈ। ਤੇ ਅਸੀਂ ਉਹਨਾਂ ਦੇ ਪੇਰੈਂਟਸ ਦੇ ਜਿੰਨੇ ਵੀ ਬੱਚੇ ਹੈਗੇ, ਉਹਨਾਂ ਦੇ ਮਾਤਾ ਪਿਤਾ ਅੱਗੇ ਆਗ੍ਰਹਿ ਕਰਦੇ ਹਾਂ, ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਕਿ ਉਹਨਾਂ ਨੂੰ ਚਾਈਨੀ ਡੋਰ ਗੱਟੂ ਨਾ ਲੈ ਕੇ ਦਿਓ, ਇਸ ਕਰਕੇ ਧਾਗੇ ਦੀ ਡੋਰ ਖਰੀਦ ਕੇ ਦਿਓ, ਜਿਹਦੇ ਨਾਲ ਉਹ ਲੋਹੜੀ ਦਾ ਮਨੋਰੰਜਨ ਕਰ ਸਕਣ।
देखो जी, China door is a killing door, वो तो मारने वाली डोर है, उसको तो प्रॉपर बैन कर देना चाहिए। नो डाउट सीपी साहब ने, हमारे पुलिस प्रशासन ने बहुत अच्छी बहुत कोशिश कर रहे हैं, बहुत इन्होंने पकड़ी भी हैं, बहुत अच्छा स्टेप उठाया। बाकी लोगों को, पब्लिक को भी समझ आनी चाहिए। देखो छोटे छोटे बच्चे हैं, हम भी बच्चों के साथ आए हैं लेने, बहुत गंदी डोर है, किसी का गला कट रहा है, किसी का कुछ हो रहा है, मिस हैपनिंग्स हो रही हैं, तो हमारी तरफ से तो बिल्कुल बैन होने चाहिए। बच्चों के साथ आए हैं, बच्चों को काइट्स लेके देने आए हैं, नॉर्मल डोर से उड़ानी है बच्चों ने। अब अगर ये भी चाइनीज़ डोर अगर उड़ाएंगे तो ये इनको हम टेरेस में तो भेजेंगे नहीं, क्योंकि बहुत रिस्की डोर है। बाकी जी सारे शहर वासियों को बहुत बहुत मुबारकें लोहड़ी की, अपने घरों में मनाइए, खुशी में, फैमिली में मनाइए और प्लीज़ चाइना डोर बिल्कुल यूज़ ना करिए। Everyone don't China doors.
Happy Lohri everyone. No news. China doors. Happy Lohri.
ਆਉਣ ਵਾਲਾ ਲੋਹੜੀ ਦਾ ਤਿਉਹਾਰ, ਡਿਮਾਂਡ ਸਾਰੇ ਦੇ ਇੱਕੋ ਹੀ ਹੈ ਕਿ ਚਾਈਨੀਜ਼ ਡੋਰ ਦਾ ਯੂਜ਼ ਬਿਲਕੁਲ ਨਾ ਕੀਤਾ ਜਾਵੇ, ਇੰਡੀਅਨ ਡੋਰ ਯੂਜ਼ ਹੋਵੇ, ਖਾਸ ਕਰ ਪੰਜਾਬ ਦੀ ਡੋਰ ਯੂਜ਼ ਹੋਵੇ, ਜਿਹੜੀ ਕਿ ਸਦੀਆਂ ਤੋਂ ਯੂਜ਼ ਹੁੰਦੀ ਪਈ ਸੀ। ਸਿਰਫ ਚਾਈਨਾ ਡੋਰ ਨੇ ਆ ਕੇ ਉਹਦਾ ਜੀ ਸੇਲ ਔਰ ਬਿਜ਼ਨਸ ਜਿਹੜਾ ਸੀ ਉਹ ਘਟਾਇਆ। ਹਰ ਇੱਕ ਦੀ ਇੱਕੋ ਹੀ ਮੰਗ ਹੈਗੀ ਹੈ, ਈਵਨ ਬੱਚਿਆਂ ਦੀ ਵੀ ਇਹੀ ਮੰਗ ਹੈਗੀ ਹੈ ਕਿ ਚਾਈਨਾ ਡੋਰ ਤੋਂ ਦੂਰ ਰਿਹਾ ਜਾਵੇ, ਕਿਉਂਕਿ ਉਸ ਤੋਂ ਖਤਰਨਾਕ ਡੋਰ ਅਵੇਲੇਬਲ ਨਹੀਂ ਹੈ ਮਾਰਕੀਟ ਦੇ ਵਿੱਚ। ਔਰ ਅਸੀਂ ਉਮੀਦ ਕਰਦੇ ਹਾਂ ਕਿ ਕਿਤੇ ਵੀ ਇਹ ਨਾ ਵਿਕੇ, ਅਗਰ ਕੋਈ ਵਿਕਦੀ ਪਈ ਹੈ ਤਾਂ ਉਹਨੂੰ ਜਲਦੀ ਤੋਂ ਜਲਦੀ ਕੈਪਚਰ ਕਰਨਾ ਚਾਹੀਦਾ ਹੈ। ਡਿਪਾਰਟਮੈਂਟ ਸਟ੍ਰਿਕਟ ਹੈਗੇ ਹੈ ਔਰ ਉਮੀਦ ਕਰਦੇ ਹਾਂ ਕਿ ਦੁਕਾਨਦਾਰ ਵੀ ਸਮਝਣਗੇ ਇਸ ਚੀਜ਼ ਨੂੰ। ਕੈਮਰਾ ਪਰਸਨ ਰਾਕੇਸ਼ ਨਾਲ ਜੇਪੀ ਸਿੰਘ, fast news, Amritsar.
Fastway ਦਾ ਫਿਲਮੀ ਚੈਨਲ ਨੰਬਰ ਦੋ ਸੌ ਚਾਲੀ ਤੇ, ਫਾਸਟਵੇ ਮੂਵੀ ਚੈਨਲ ਨੰਬਰ ਦੋ ਸੌ ਇਕਤਾਲੀ ਤੇ, ਫਾਸਟਵੇ ਮੈਟਰੋ ਚੈਨਲ ਨੰਬਰ ਦੋ ਸੌ ਬਤਾਲੀ ਤੇ, ਫਾਸਟਵੇ ਮਿਊਜ਼ਿਕ ਚੈਨਲ ਨੰਬਰ ਦੋ ਸੌ ਤਰਤਾਲੀ ਤੇ, ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਛਪੰਜਾ, ਸ਼੍ਰੀ ਦੁਰਗਿਆਣਾ ਤੀਰਥ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਤਰੇਹਠ ਤੇ ਕੀਤਾ ਜਾ ਰਿਹਾ ਹੈ। ਮੰਦਿਰ ਲਾਲ ਭਵਨ ਮਾਡਲ ਟਾਊਨ ਵਿਖੇ ਸਵੇਰੇ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਇਕਤਾਲੀ ਅਤੇ ਸ਼ਾਮ ਨੂੰ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਬਤਾਲੀ ਤੇ ਕੀਤਾ ਜਾਂਦਾ ਹੈ। ਫਾਸਟਵੇ ਦੇ ਲੋਕਲ ਚੈਨਲਾਂ ਤੇ ਐਡਵਰਟਾਈਜ਼ਮੈਂਟ ਦੇਣ ਲਈ ਫੋਨ ਨੰਬਰ ਸੱਤ ਜ਼ੀਰੋ ਜ਼ੀਰੋ ਨੌਂ ਤਿੰਨ ਜ਼ੀਰੋ ਅੱਠ ਅੱਠ ਤਿੰਨ ਤਿੰਨ ਤੇ ਸੰਪਰਕ ਕੀਤਾ ਜਾ ਸਕਦਾ ਹੈ। ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਸੀਂ ਵੇਖੋਗੇ ਰੈੱਡ ਕਰਾਸ ਵੱਲੋਂ ਕੀਤਾ ਗਿਆ ਉਪਰਾਲਾ, ਸਰਕਾਰੀ ਕਰਮਚਾਰੀਆਂ ਦੇ ਛੋਟੇ ਬੱਚਿਆਂ ਵੱਲੋਂ ਖੋਲ੍ਹਿਆ ਗਿਆ ਕ੍ਰੈਚ। ਇਹ ਤੇ ਕੁਝ ਹੋਰ ਖਬਰਾਂ ਇੱਕ ਛੋਟੇ ਜਿਹੇ ਬ੍ਰੇਕ ਤੋਂ ਬਾਅਦ।
फनलैंड, अपने बच्चों को नेचर का अनुभव और राइड्स का फन दीजिए। आइए कंपनी बाग में सबके मनपसंद फनलैंड में और मजे लीजिए बेशुमार rides, boating, restaurant, horse riding, artificial zoo, dance और बहुत सारी एक्साइटिंग एक्टिविटीज का। एंट्री सिर्फ पाँच रुपए से शुरू। Funland in your city, unlimited fun.
तुझे देखा हुआ पागल पागल, तेरी बॉडी जैसे bottle bottle। पास आ जाने जा बन मेरी Yamaha। Let me let me let me hit the throttle। Let me make you move, Let me make you move। Call me bad boy baby, बंदा थोड़ा crack है, जानलेवा जानलेवा razor मेरा swag है। Let me make you move, Let me make you move। Call me bad boy baby, बंदा थोड़ा crack है, जानलेवा जानलेवा razor मेरा swag है।
ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਰੈੱਡ ਕਰਾਸ ਵੱਲੋਂ ਇੱਕ ਵਧੀਆ ਉਪਰਾਲਾ ਕੀਤਾ ਗਿਆ ਹੈ, ਜਿਸ ਵਿੱਚ ਸਰਕਾਰੀ ਕਰਮਚਾਰੀ ਜੋੜਿਆਂ ਦੇ ਬੱਚਿਆਂ ਵਾਸਤੇ ਇੱਕ ਕ੍ਰੈਚ ਖੋਲ੍ਹਿਆ ਗਿਆ, ਜਿਸ ਵਿੱਚ ਮਾਪੇ ਆਪਣੇ ਬੱਚੇ ਛੱਡ ਕੇ ਜਾ ਸਕਦੇ ਹਨ ਤਾਂ ਜੋ ਉਹਨਾਂ ਦੀ ਦੇਖ ਰੇਖ ਹੋ ਸਕੇ। ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਵਿਖੇ ਇਹ ਕ੍ਰੈਚ ਖੋਲ੍ਹਿਆ ਗਿਆ ਹੈ ਅਤੇ ਇਸ ਕੰਪਲੈਕਸ ਵਿੱਚ ਕੰਮ ਕਰ ਰਹੇ ਜੋੜੇ ਆਪਣੇ ਬੱਚਿਆਂ ਨੂੰ ਸਾਂਭ ਸੰਭਾਲ ਵਾਸਤੇ ਛੱਡ ਸਕਦੇ ਹਨ। ਕ੍ਰੈਚ ਦੀ ਮਹਿਲਾ ਕਰਮਚਾਰੀ ਨੇ ਚੱਲ ਰਹੇ ਕੰਮਕਾਜ ਬਾਰੇ ਵਿਸਥਾਰ ਨਾਲ ਜਾਣਕਾਰੀ ਸਾਂਝੀ ਕੀਤੀ।
जो वर्किंग लेडीज़ के लिए ये ओपन किया गया क्रैच, इसको सिक्स नवंबर को इसका ओपन हुआ ये और अभी चार बच्चों की एडमिशन हुई है यहाँ पे। अच्छी फैसिलिटीज़ हम प्रोवाइड करते हैं, जैसे यहाँ पे किचन भी अवेलेबल है और बच्चे को घर से खाना पेरेंट्स देते हैं तो वही हम आगे इनको प्रोवाइड करते हैं बच्चों को। हाँ, सभी है इसमें, इंडक्शन हो गया या माइक्रो ओवन हो गया, फ्रिज है, हर चीज़ अवेलेबल है बच्चों के अकॉर्डिंग। जो अब बच्चों, हाँ जी, वो देते हैं हम बेसिकली, जैसे अल्फ़ाबेटिकली, न्यूमेरिकली, जैसे ए बी सी हो गया, और वो बच्चों को हम कलर्स के बारे में बताते हैं, उनको अपनी इंट्रोडक्शन के बताते हैं कि कैसे करनी है।
ਰੈੱਡ ਕਰਾਸ ਵੱਲੋਂ ਇੱਕ ਵਧੀਆ ਉਪਰਾਲਾ ਕੀਤਾ ਗਿਆ ਹੈ, ਉਹ ਹੈ ਇੱਕ ਕ੍ਰੈਚ। ਇਹ ਕ੍ਰੈਚ ਖੋਲ੍ਹਿਆ ਗਿਆ ਡਿਸਟ੍ਰਿਕਟ ਐਡਮਿਨਿਸਟ੍ਰੇਟਿਵ ਕੰਪਲੈਕਸ ਵਿੱਚ, ਜਿੱਥੇ ਕਿ ਜੋ ਇੱਥੇ ਜੌਬ ਕਰਦੇ ਆ ਔਰ ਵਰਕਿੰਗ ਪੇਰੈਂਟਸ ਅਗਰ ਹੈਗੇ ਆ, ਉਹਨਾਂ ਦਾ ਬੱਚਿਆਂ ਦਾ ਧਿਆਨ ਰੱਖਣ ਵਾਸਤੇ ਇੱਥੇ ਇਸ ਫੈਸਿਲਿਟੀ ਦਿੱਤੀ ਗਈ ਹੈ। ਜਿਵੇਂ ਤੁਸੀਂ ਸੁਣਿਆ, ਇੱਥੇ ਜੋ ਅਟੈਂਡੈਂਟ ਨੇ ਕਾਫੀ ਵਧੀਆ ਕੰਮ ਕਰ ਰਹੇ ਨੇ ਕਿ ਬੱਚਿਆਂ ਦਾ ਧਿਆਨ ਰੱਖਿਆ ਜਾਂਦਾ, ਉਹਨਾਂ ਨੂੰ ਸਿਖਾਇਆ ਜਾਂਦਾ ਹੈ, ਘਰ ਵਰਗਾ ਮਾਹੌਲ ਦਿੱਤਾ ਗਿਆ ਉਹਨਾਂ ਨੂੰ ਔਰ ਜਿਵੇਂ ਵੀ ਉਹਨਾਂ ਦੀ ਅਪਬ੍ਰਿੰਗਿੰਗ ਹੋਣੀ ਹੈ, ਉਹਦੇ ਵਿੱਚ ਪੂਰਾ ਪਾਰਟ ਇਹ ਕ੍ਰੈਚ ਵੀ ਪਲੇ ਕਰੇਗਾ। ਵਧੀਆ ਉਪਰਾਲਾ ਰੈੱਡ ਕਰਾਸ ਵੱਲੋਂ ਹੈ ਔਰ ਅਸੀਂ ਉਮੀਦ ਰੱਖਦੇ ਹਾਂ ਕਿ ਇਹੋ ਜਿਹੇ ਉਪਰਾਲੇ ਹੋਰ ਵੀ ਹੋਣਗੇ ਤਾਂ ਕਿ ਸ਼ਹਿਰ ਵਿੱਚ ਵਰਕਿੰਗ ਪੇਰੈਂਟਸ ਬਹੁਤ ਨੇ। ਇਹ ਫਿਲਹਾਲ ਸਿਰਫ ਕੰਪਲੈਕਸ ਦੇ ਵਿੱਚ ਕੰਮ ਕਰਨ ਵਾਲਿਆਂ ਵਾਸਤੇ ਹੈ। ਅਸੀਂ ਚਾਹਾਂਗੇ ਕਿ ਲੋਕਲ ਪਬਲਿਕ ਵਾਸਤੇ ਵੀ ਇਹੋ ਜਿਹਾ ਕੋਈ ਨਾ ਕੋਈ ਕ੍ਰੈਚ ਖੁੱਲੇ। ਕੈਮਰਾ ਪਰਸਨ ਰਾਕੇਸ਼ ਨਾਲ ਜੇਪੀ ਸਿੰਘ, Fastway ਨਿਊਜ਼, ਅੰਮ੍ਰਿਤਸਰ।
ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਆਉਣ ਵਾਲੇ ਲੱਖਾਂ ਸ਼ਰਧਾਲੂਆਂ ਦੀ ਇੱਥੇ ਮਨੋਕਾਮਨਾ ਪੂਰੀ ਹੋਣ ਦੇ ਚੱਲਦਿਆਂ ਸ਼੍ਰੋਮਣੀ ਕਮੇਟੀ ਨੂੰ ਐਕਸਕਲੂਸਿਵ ਵਰਲਡ ਰਿਕਾਰਡ ਵਜੋਂ ਨਿਵਾਜਿਆ ਗਿਆ। ਐਕਸਕਲੂਸਿਵ ਵਰਲਡ ਰਿਕਾਰਡ ਦੀ ਟੀਮ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪੁੱਜੀ ਅਤੇ ਅਰਦਾਸ ਬੇਨਤੀ ਕੀਤੀ ਗਈ। ਇਸ ਮੌਕੇ ਟੀਮ ਦੇ ਅਧਿਕਾਰੀ ਨੇ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਕਿ ਸ਼੍ਰੋਮਣੀ ਪ੍ਰਬੰਧਕ ਕਮੇਟੀ ਦੇ ਪ੍ਰਬੰਧਾਂ ਦੀ ਜਦੋਂ ਚੈਕਿੰਗ ਕੀਤੀ ਗਈ ਤਾਂ ਅਲੱਗ-ਅਲੱਗ ਤੇ ਬਹੁਤ ਵਧੀਆ ਪ੍ਰਬੰਧ ਪਾਏ ਗਏ। ਇਸ ਮੌਕੇ ਵੱਡੀ ਗਿਣਤੀ ਵਿੱਚ ਲੋਕ ਹਾਜ਼ਰ ਸਨ।
ਅੱਜ ਵਰਲਡ ਰਿਕਾਰਡ ਦੀ ਟੀਮ ਪੁੱਜੀ ਆ। ਇਹਨਾਂ ਨੇ ਵੇਖਿਆ ਕਿ ਸਭ ਤੋਂ ਵੱਧ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਸੰਗਤਾਂ ਦਰਸ਼ਨ ਮੇਲੇ ਕਰਨ ਵਾਸਤੇ ਆਉਂਦੀਆਂ ਨੇ। ਇਹ ਇੱਥੇ ਪਹੁੰਚੇ ਨੇ। ਅਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੱਲੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹਨਾਂ ਦਾ ਧੰਨਵਾਦ ਕਰਦੇ ਹਾਂ।
गोल्डन टेम्पल अमृतसर आए हुए हैं। आज दरबार साहिब को एक्सक्लूसिव वर्ल्ड रिकॉर्ड्स टीम की तरफ से वर्ल्ड रिकॉर्ड दिया गया। Most visited shrines in the world का टाइटल हम लोगों ने दिया है। ये गोल्डन टेम्पल जहाँ पर दरबार साहिब, जहाँ पर प्रतिदिन लाख से भी ज़्यादा लोग आते हैं।
ਭੰਡਾਰੀ ਪੁਲ ਵਿਖੇ ਟ੍ਰੈਫਿਕ ਪੁਲਿਸ ਵੱਲੋਂ ਨਾਕਾ ਲਗਾਇਆ ਗਿਆ। ਇਸ ਦੌਰਾਨ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਦੇ ਚਲਾਨ ਕੱਟੇ ਗਏ। ਸਾਡੀ ਟੀਮ ਨਾਲ ਗੱਲਬਾਤ ਕਰਦਿਆਂ ਟ੍ਰੈਫਿਕ ਇੰਚਾਰਜ ਵਨ ਜਸਪਾਲ ਸਿੰਘ ਨੇ ਆਖਿਆ ਕਿ ਸ਼ਹਿਰ ਵਿੱਚ ਟ੍ਰੈਫਿਕ ਬਹੁਤ ਵੱਧ ਚੁੱਕੀ ਹੈ, ਜਿਸ ਨਾਲ ਨਜਿੱਠਣ ਲਈ ਹਰ ਚੌਂਕ ਵਿੱਚ ਟ੍ਰੈਫਿਕ ਪੁਲਿਸ ਕਰਮਚਾਰੀ ਮੌਜੂਦ ਹੈ, ਪਰ ਲੋਕ ਵੀ ਇਸ ਵਿੱਚ ਸਹਿਯੋਗ ਕਰਦਿਆਂ ਹੋਇਆਂ ਕਾਰਾਂ ਦੀ ਥਾਂ ਦੋ ਪਹੀਆ ਵਾਹਨਾਂ ਦੀ ਵਰਤੋਂ ਕਰਨ, ਸਹੀ ਢੰਗ ਨਾਲ ਗੱਡੀ ਖੜ੍ਹੀ ਕਰਨ ਤਾਂ ਜੋ ਦੂਸਰੇ ਰਾਹਗੀਰਾਂ ਨੂੰ ਮੁਸ਼ਕਿਲ ਦਾ ਸਾਹਮਣਾ ਨਾ ਕਰਨਾ ਪਵੇ, ਨਹੀਂ ਤਾਂ ਟ੍ਰੈਫਿਕ ਪੁਲਿਸ ਵੱਲੋਂ ਸਖਤ ਕਾਰਵਾਈ ਕੀਤੀ ਜਾਵੇਗੀ।
ਟ੍ਰੈਫਿਕ ਬਹੁਤ ਜ਼ਿਆਦਾ ਵਧਣ ਦਾ ਕਾਰਨ ਤੇ ਹੁਣ ਲੋਕਾਂ ਨੇ ਆਪੋ ਆਪਣੀ ਖਰੀਦਦਾਰੀ ਦੇ ਮੁਤਾਬਕ ਲੈ ਰਹੇ ਨੇ, ਲੇਕਿਨ ਲੋਕਾਂ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਬਸ ਇੱਕ ਜਣਾ ਗੱਡੀ 'ਚ ਬੈਠ ਕੇ ਵੱਡੀਆਂ ਵੱਡੀਆਂ ਗੱਡੀਆਂ ਲੈ ਕੇ ਸ਼ਹਿਰ 'ਚ ਤੁਰਦੇ ਆ, ਉਹਦੇ ਨਾਲ ਕਾਫੀ ਟ੍ਰੈਫਿਕ ਸਮੱਸਿਆ ਜਿਹੜੀ ਮੁਸ਼ਕਲ 'ਚ ਪੈਂਦੀ ਆ। ਕਾਈਂਡਲੀ ਉਹਨਾਂ ਚੀਜ਼ਾਂ ਤੋਂ ਥੋੜ੍ਹਾ ਗੁਰੇਜ਼ ਕਰਨ, ਸ਼ਹਿਰ 'ਚ ਕੋਈ ਛੋਟੇ ਵਹੀਕਲ ਵਰਤ ਲੈਣ, ਐਕਟਿਵਾ, ਮੋਟਰਸਾਈਕਲ ਵਗੈਰਾ ਵਗੈਰਾ। ਔਰ ਬਾਕੀ ਬਾਹਰ ਪਾਰਕਾਂ ਬਣੀਆਂ ਹੈਗੀਆਂ ਵਾ, ਜਿਹੜੇ ਪਾਰਕਾਂ ਵਾ ਉਹਨਾਂ ਦੇ ਵਿੱਚ ਖੜ੍ਹੀ ਕਰਕੇ ਅੰਦਰ ਬਾਜ਼ਾਰਾਂ ਛੋਟਿਆਂ ਦੇ ਵਿੱਚ ਜਾ ਸਕਦੇ ਆ, ਈ ਰਿਕਸ਼ਾ ਲੈ ਲੈਣ ਜੋ ਹੋਰ ਵੀ ਆ। ਪਰ ਸਬਜ਼ੀ ਮੰਡੀ ਪਾਰਕ ਬਣੀ ਹੈ, ਦੂਜੀ ਆ ਹੋਰ ਉੱਚੇ ਪੁਲ 'ਤੇ ਪਾਰਕ ਹੈਗੀ ਆ, ਨਿੱਕੀਆਂ ਨਿੱਕੀਆਂ ਪਾਰਕਾਂ ਹੋਰ ਵੀ ਹੈਗੀਆਂ।
ਮਾਨਯੋਗ ਕਮਿਸ਼ਨਰ ਸਾਹਿਬ ਕ- ਕਾਫੀ ਮਿਹਨਤ ਕਰਕੇ ਲ- ਦੇ ਰਹੇ ਨੇ ਇਸ ਦੇਸ਼ ਮੁਤਾਬਕ ਡੀਸੀਪੀ ਮੈਡਮ ਟ੍ਰੈਫਿਕ ਵਾਲੇ, ਔਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਹੋਰ ਵੀ ਪਾਰਕਾਂ ਨੂੰ ਉਪਲਬਧ ਕਰਵਾਈਏ। ਬਾਕੀ ਕੋਸ਼ਿਸ਼ ਕਰ ਰਹੇ ਹਾਂ ਜੀ, ਵੇ ਔਨ the ਵੇ ਆ, ਚਾਲੂ ਆ, ਰੁਕਾਵਟ ਤਾਂ ਨਹੀਂ ਪੈਣ ਦਿੰਦੇ। ਬਾਕੀ ਮਿਹਰਬਾਨੀ ਸੁਚਾਰੂ ਚ- ਚਲਾ ਰਹੇ ਹਾਂ ਜੀ। ਅਸੀਂ ਤਕਰੀਬਨ ਹਰ ਚੌਂਕ ਦੇ ਵਿੱਚ ਜਵਾਨ ਨੂੰ ਡਿਪਿਊਟ ਕੀਤੇ ਹੋਏ ਆ, ਜਿੱਥੇ ਕੋਈ ਸੜਕ ਬਣਦੀ ਆ ਉੱਥੋਂ ਅਸੀਂ ਟ੍ਰੈਫਿਕ ਨੂੰ ਡਿਵਾਈਡ ਕਰ ਰਹੇ ਆ, ਔਰ ਕੋਸ਼ਿਸ਼ ਹੈ ਵੀ ਟ੍ਰੈਫਿਕ ਨਾ ਰੁਕੇ ਤੇ ਨਾ ਰੁਕਦੀ ਵੀ ਨਹੀਂ ਗਈ ਆ, ਚੱਲ ਰਹੀ ਆ, ਸਲੋ ਤੋਂ ਹੋ ਸਕਦੀ ਆ ਲੇਕਿਨ ਟ੍ਰੈਫਿਕ ਜਾਮ ਨਹੀਂ ਲੱਗੇਗਾ।
ਤੇ ਜੇ ਹਾਂਜੀ,
ਬਾਕੀ ਕ- ਚੱਲ ਰਹੀ ਆ, ਚਲਾ ਕੋਸ਼ਿਸ਼ ਹੈ ਵੀ ਅਸੀਂ ਬੜੀ ਤਨਦੇਹੀ ਨਾਲ ਮਿਹਨਤ ਕਰਕੇ ਲੋਕਾਂ ਨੂੰ ਰੁਕਾ- ਅ, ਜਾਮ 'ਚ ਨਾ ਫਸਣ ਦੇਈਏ। ਜਿਹੜੇ ਨਹੀਂ ਸਮਝਦੇ, ਜਿਹੜੇ ਅ, ਪਟਾਕੇ ਮਰਾਉਂਦੇ ਨੇ ਜਾਂ ਤਿੰਨ ਤਿੰਨ ਜਾਣੇ ਚੜ੍ਹੇ ਫਿਰਦੇ ਨੇ, ਉਹਨਾਂ ਦੇ ਅਸੀਂ ਚਲਾਨ ਕੱਟ ਰਹੇ ਆ ਭਰਪੂਰ, ਕੋਰਟ ਦੇ ਵਿੱਚ ਭੇਜਾਂਗੇ, ਕੋਰਟ ਦੇ ਚਲਾਨ ਕੱਟਣ ਰਹੇ ਉਹਨਾਂ ਦੇ। ਮੋਟਰਸਾਈਕਲ ਬੰਦ ਕਰ ਰਹੇ ਆ ਪਟਾਕੇ ਵਾਲੇ, ਬੁਲਟ ਮੋਟਰਸਾਈਕਲ ਜਿਹੜੇ ਪਟਾਕੇ ਪਾਉਂਦੇ ਨੇ ਉਹਨਾਂ ਨੂੰ ਤਿੰਨ ਜਾਣੇ ਟ੍ਰਿਪਲ ਰਾਈਡਿੰਗ, ਬਲੈਕ ਸ਼ੀਸ਼ੇ, ਜਾਲੀ ਵਗੈਰਾ ਦੇ ਜਿਹੜੇ ਚਲਾਨ ਕੱਟ ਕੇ ਅਸੀਂ ਕੋਰਟ 'ਚ ਭੇਜਾਂਗੇ।
ਅੰਮ੍ਰਿਤਸਰ ਸ਼ਹਿਰ ਵਿੱਚ ਟ੍ਰੈਫਿਕ ਦੀ ਸਮੱਸਿਆ ਦਿਨੋਂ ਦਿਨ ਵੱਧਦੀ ਜਾ ਰਹੀ ਹੈ। ਲੋਕ ਦੋ ਪਹੀਆ ਵਾਹਨਾਂ ਦੀ ਜਗ੍ਹਾ ਕਾਰਾਂ ਵਿੱਚ ਜਾਣਾ ਜ਼ਿਆਦਾ ਪਸੰਦ ਕਰਦੇ ਹਨ। ਸੋ ਉਸ ਤੋਂ ਬਾਅਦ ਗੱਡੀ ਖੜ੍ਹੀ ਕਰਨ ਵਾਸਤੇ ਵੀ ਟ੍ਰੈਫਿਕ ਵਿੱਚ ਵੱਡਾ ਵਿਘਨ ਪੈਂਦਾ ਹੈ, ਕਿਉਂਕਿ ਪਾਰਕਿੰਗ ਦੀ ਬਹੁਤ ਵੱਡੀ ਸਮੱਸਿਆ ਹੈ ਸ਼ਹਿਰ ਵਿੱਚ। ਸੋ ਇਸ ਪ੍ਰਤੀ ਲੋਕਾਂ ਨੂੰ ਵੀ ਜਾਗਰੂਕ ਹੋਣ ਦੀ ਲੋੜ ਹੈ, ਤਾਂ ਹੀ ਸ਼ਹਿਰ ਵਿੱਚੋਂ ਟ੍ਰੈਫਿਕ ਦੀ ਸਮੱਸਿਆ ਨੂੰ ਖਤਮ ਕੀਤਾ ਜਾ ਸਕਦਾ ਹੈ, ਨਹੀਂ ਤਾਂ ਟ੍ਰੈਫਿਕ ਪੁਲਿਸ ਕਾਰਵਾਈ ਕਰਨ ਲਈ ਤਿਆਰ ਬਰ ਤਿਆਰ ਹੈ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, Fastway ਨਿਊਜ਼।
ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਦੇ ਪੰਜਾਬ ਸੰਗਠਨ ਮੰਤਰੀ ਰਜਿੰਦਰ ਸ਼ਰਮਾ ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪੰਜਾਬ ਪੁਲਿਸ ਵੱਲੋਂ ਨਸ਼ੇ ਦੀ ਲਾਹਨਤ ਅਤੇ ਵੱਧ ਰਹੀ ਗੁੰਡਾਗਰਦੀ ਨੂੰ ਠੱਲ ਪਾਉਣ ਦੇ ਲਈ ਹਰ ਸੰਭਵ ਉਪਰਾਲੇ ਕੀਤੇ ਜਾ ਰਹੇ ਹਨ, ਜਿਸ ਤਹਿਤ ਸ਼ਹਿਰ ਭਰ ਵਿੱਚ ਸਰਚ ਆਪਰੇਸ਼ਨ ਵੀ ਚਲਾਏ ਜਾ ਰਹੇ ਹਨ, ਜੋ ਕਿ ਸ਼ਲਾਘਾਯੋਗ ਕਦਮ ਹਨ, ਜਿਸ ਸੰਬੰਧੀ ਉਹਨਾਂ ਵੱਲੋਂ ਪੰਜਾਬ ਦੇ ਡੀਜੀਪੀ ਅਤੇ ਪੁਲਿਸ ਕਮਿਸ਼ਨਰ ਅਤੇ ਉੱਚ ਅਧਿਕਾਰੀਆਂ ਦਾ ਧੰਨਵਾਦ ਕੀਤਾ ਗਿਆ।
ਮੈਂ ਰਜਿੰਦਰ ਸ਼ਰਮਾ, ਸੰਗਠਨ ਮੰਤਰੀ ਪੰਜਾਬ, ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਸ਼ਿੰਦੇ ਗਰੁੱਪ ਤੋਂ, ਔਰ ਮੇਰੇ ਨਾਲ ਸਾਡੇ ਧਰਮ ਪ੍ਰਚਾਰਕ ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਸ਼ਿੰਦੇ ਗਰੁੱਪ ਦੇ ਸ਼੍ਰੀ ਮਹਿੰਦਰਪਾਲ ਜੀ। ਔਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਸਮੂਹ ਨਿਵਾਸੀਆਂ ਨੂੰ ਕਿ ਜੋ ਵੀ ਇਹ ਪੰਜਾਬ ਦੇ ਵਿੱਚ ਨਸ਼ੇ ਦੀ ਵੱਧ ਰਹੀ ਲਾਹਨਤ ਨੂੰ ਅਤੇ ਗੁਰੂ ਨਗਰੀ ਵਿੱਚ ਵੱਧ ਰਹੀ ਗੁੰਡਾਗਰਦੀ ਨੂੰ ਜੜ੍ਹ ਤੋਂ ਠੱਲ ਪਾਉਣ ਦੇ ਲਈ ਸਾਡੇ ਪੰਜਾਬ ਦੇ ਡੀਜੀਪੀ ਸਾਹਿਬ ਤੇ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਸਾਹਿਬ ਆਈਪੀਐਸ ਸਰਦਾਰ ਗੁਰਪ੍ਰੀਤ ਸਿੰਘ ਜੀ ਭੁੱਲਰ ਸਾਹਿਬ, ਜਿਨ੍ਹਾਂ ਦੀ ਰਹਿਨੁਮਾਈ ਹੇਠ ਇਹ ਕਦਮ ਚੁੱਕੇ ਗਏ ਨੇ।
ਸਿਹਤ ਵਿਭਾਗ Amritsar civil surgeon doctor Vijay Kumar ਵੱਲੋਂ ਦਫ਼ਤਰ ਸਿਵਲ ਸਰਜਨ ਵਿਖੇ ਸਾਂਸ ਪ੍ਰੋਗਰਾਮ ਤਹਿਤ ਨਿਮੋਨੀਆ ਤੋਂ ਬਚਾਅ ਲਈ ਜਾਗਰੂਕਤਾ ਪੋਸਟਰ ਰਿਲੀਜ਼ ਕੀਤਾ ਗਿਆ। ਇਸ ਮੌਕੇ ਜਾਣਕਾਰੀ ਦਿੰਦਿਆਂ ਸਿਵਲ ਸਰਜਨ ਡਾਕਟਰ ਵਿਜੇ ਕੁਮਾਰ ਨੇ ਕਿਹਾ ਕਿ ਸਾਂਸ ਪ੍ਰੋਗਰਾਮ ਤਹਿਤ ਵਰਕਸ਼ਾਪਸ ਲਗਾਉਣ ਅਤੇ ਪੋਸਟਰ ਰਿਲੀਜ਼ ਕਰਨ ਦਾ ਮੁੱਖ ਉਦੇਸ਼ ਨਿਮੋਨੀਆ ਦੇ ਲੱਛਣਾਂ ਦੀ ਜਲਦ ਪਹਿਚਾਣ ਕਰਨਾ ਅਤੇ ਸਮੇਂ ਤੇ ਸਹੀ ਉਪਚਾਰ ਕਰਨਾ ਹੈ, ਤਾਂ ਜੋ ਨਿਮੋਨੀਆ ਕਾਰਨ ਹੋਣ ਵਾਲੀਆਂ ਮੌਤਾਂ ਦੇ ਦਰ ਵਿੱਚ ਕਮੀ ਲਿਆਂਦੀ ਜਾ ਸਕੇ।
ਇਸ ਅਵਸਰ ਤੇ ਡਾਕਟਰ ਰਾਘਵ ਗੁਪਤਾ, ਜ਼ਿਲ੍ਹਾ ਮਾਸ ਮੀਡੀਆ ਅਫਸਰ ਰਾਜ ਕੌਰ, ਜ਼ਿਲ੍ਹਾ ਐਮਈਆਈਓ ਅਮਰਦੀਪ ਸਿੰਘ, ਡਿਪਟੀ ਸੁਖਵਿੰਦਰ ਕੌਰ, ਸੁਪਰੀਡੈਂਟੈਂਟ ਸੰਜੀਵ ਕੁਮਾਰ, ਸਮੂਹ ਬਲਾਕ ਐਕਸਟੈਂਸ਼ਨ ਐਜੂਕੇਟਰ ਅਤੇ ਸਮੂਹ ਸਟਾਫ ਹਾਜ਼ਰ ਸਨ। ਸਤਿਗੁਰੂ ਸ਼੍ਰੀ ਬਾਬਾ ਲਾਲ ਦਿਆਲ ਜੀ ਦਾ ਛੇ ਸੌ ਉਣੱਤਰਵਾਂ ਜਯੰਤੀ ਮਹਾਉਤਸਵ ਠਾਕੁਰ ਦੁਆਰਾ ਗੱਦੀ ਸ਼੍ਰੀ ਬਾਬਾ ਲਾਲ ਦਿਆਲ ਚੌਂਕ ਕੜਮਿਓ ਡਿਉੜੀ ਵਿਖੇ ਗਿਆਰਾਂ ਫਰਵਰੀ ਦੋ ਹਜ਼ਾਰ ਚੌਵੀ ਨੂੰ ਸ਼ਰਧਾ ਭਾਵਨਾ ਨਾਲ ਮਹੰਤ ਸ਼੍ਰੀ ਅਨੰਤ ਦਾਸ ਮਹਾਰਾਜ ਦੀ ਅਗਵਾਈ ਵਿੱਚ ਮਨਾਇਆ ਜਾਵੇਗਾ। ਇਸ ਸਬੰਧ ਵਿੱਚ ਨੌਂ ਫਰਵਰੀ ਦੋ ਹਜ਼ਾਰ ਚੌਵੀ ਨੂੰ ਸ਼ੋਭਾ ਯਾਤਰਾ ਠਾਕੁਰ ਦੁਆਰਾ ਗੱਦੀ ਸ਼੍ਰੀ ਬਾਬਾ ਲਾਲ ਦਿਆਲ ਜੀ ਤੋਂ ਕੱਢੀ ਜਾਵੇਗੀ। ਬਾਬਾ ਲਾਲ ਦਿਆਲ ਜੀ ਦੇ ਜਯੰਤੀ ਮਹਾ ਉਤਸਵ ਦੇ ਸਬੰਧ ਵਿੱਚ ਪ੍ਰਭਾਤ ਫੇਰੀਆਂ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਵਿੱਚੋਂ ਕੱਢੀਆਂ ਜਾ ਰਹੀਆਂ ਨੇ। ਇਸੇ ਤਹਿਤ ਦਸ ਜਨਵਰੀ ਨੂੰ ਪ੍ਰਭਾਤ ਫੇਰੀ ਖੰਡ ਵਾਲਾ ਇਲਾਕਾ ਸ਼ਕਤੀ ਨਗਰ ਤੋਂ ਕੱਢੀ ਗਈ। ਸ਼੍ਰੋਮਣੀ ਅਕਾਲੀ ਦਲ ਜ਼ਿਲ੍ਹਾ ਜੱਥਾ ਸ਼ਹਿਰੀ ਦੇ ਪ੍ਰਧਾਨ ਸਰਦਾਰ ਸੁਰਜੀਤ ਸਿੰਘ ਪਹਿਲਵਾਨ ਦੀ ਅਗਵਾਈ ਵਿੱਚ ਸੋਸ਼ਲ ਮੀਡੀਆ ਦਫ਼ਤਰ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਤੇ ਸਰਦਾਰ ਸੁਲਤਾਨ ਸਿੰਘ ਸੰਧੂ, ਜਨਰਲ ਸਕੱਤਰ ਤਰਸੇਮ ਸਿੰਘ ਚੰਗਿਆੜਾ, ਪੰਜਾਬ ਸੋਸ਼ਲ ਮੀਡੀਆ ਉਪ ਪ੍ਰਧਾਨ ਅਜੇ ਕੁਮਾਰ, ਸੀਨੀਅਰ ਅਕਾਲੀ ਆਗੂ ਰਣਧੀਰ ਸਿੰਘ ਗੋਰਾ ਰੰਧਾਵਾ, ਪੀਏ ਸਰਦਾਰ ਨਿਹਾਲ ਸਿੰਘ, ਅਕਸ਼ੇ ਕੁਮਾਰ ਅਤੇ ਵਰਕਰਾਂ ਨੇ ਹਾਜ਼ਰੀ ਭਰੀ। ਇਸ ਮੌਕੇ ਤੇ ਸੁਖਮਨੀ ਸਾਹਿਬ ਦੇ ਪਾਠ ਦਾ ਭੋਗ ਪਾਇਆ ਗਿਆ ਅਤੇ ਸਰਦਾਰ ਨਿਹਾਲ ਸਿੰਘ ਨੂੰ ਸ਼ਹਿਰੀ ਪ੍ਰਧਾਨ ਦੇ ਪੀਏ ਦਾ ਨਿਯੁਕਤੀ ਪੱਤਰ ਦਿੱਤਾ ਗਿਆ। ਆਖਿਰ ਵਿੱਚ ਮੁੱਖ ਖਬਰਾਂ ਇੱਕ ਵਾਰ ਫੇਰ ਤੋਂ। ਥਾਣਾ ਖਾਲੜਾ ਤੇ ਬੀਐਸਐਫ ਨੂੰ ਮਿਲੀ ਸਫਲਤਾ, ਪਾਕਿਸਤਾਨੀ ਡਰੋਨ ਸਮੇਤ ਹੈਰੋਇਨ ਬਰਾਮਦ। ਅਯੋਧਿਆ ਵਿਖੇ ਮੰਦਿਰ ਉਦਘਾਟਨ ਸੰਬੰਧੀ ਲੰਗਰ ਲਗਾਉਣ ਲਈ ਦੁਰਗਿਆਣਾ ਮੰਦਿਰ ਕਮੇਟੀ ਵੱਲੋਂ ਰਸਦ ਦਾ ਟਰੱਕ ਕੀਤਾ ਗਿਆ ਰਵਾਨਾ। ਵੱਧ ਰਹੀ ਠੰਡ ਦੇ ਚੱਲਦਿਆਂ ਲੋਕ ਗੁੜ ਦੀ ਕਰ ਰਹੇ ਨੇ ਖਰੀਦਦਾਰੀ। ਇਹ ਸਨ ਅੱਜ ਦੀਆਂ ਖਬਰਾਂ। ਹੁਣ ਅਸੀਂ ਮਿਲਾਂਗੇ ਅਗਲੇ ਬੁਲੇਟਿਨ ਵਿੱਚ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।